ਧਿਆਨ ਦੇਣਾ ਸਾਧ ਸੰਗਤ, ਜਿਸ ਦਿਨ ਅਰਜਨ ਦਾ ਪੁੱਤਰ ਅਭਿਮਨਿਊ ਮਰਿਆ, ਅਰਜਨ ਉੱਚੀ ਉੱਚੀ ਰੋਇਆ। ਜਿਸ ਦਿਨ, ਮੈਂ ਬੇਨਤੀ ਕਰਾਂ, ਰਾਮਚੰਦਰ ਜੀ ਆਪਣੇ ਘਰ ਤੋਂ ਚੱਲੇ ਨੇ, ਉਹਨਾਂ ਦੇ ਪਿਤਾ ਦਸ਼ਰਥ ਦੇ ਕੋਲੋਂ ਵਿਛੋੜਾ ਸਹਿਣ ਨਹੀਂ ਹੋਇਆ। ਭਾਗਾਂ ਵਾਲਿਓ, ਜਿਹੜੀ ਅੱਗੇ ਡਿਉੜੀ ਹੁੰਦੀ ਹੈ, ਦਰਸ਼ਨੀ ਡਿਉੜੀ, ਉਹਦੇ ਤੋਂ ਛਾਲ ਮਾਰ ਦਿੱਤੀ ਤੇ ਆਤਮ ਹੱਤਿਆ ਕਰ ਲਈ। ਇੱਥੇ ਹੀ ਬਸ ਨਹੀਂ, ਇਬਰਾਹਿਮ ਕਹਿੰਦਾ ਰੱਬਾ ਮੈਂ ਤੈਨੂੰ ਬੜਾ ਪਿਆਰ ਕਰਦਾ। ਰੱਬ ਕਹਿੰਦਾ ਮੈਂ ਤੇਰੀ ਪਰਖ ਕਰਾਂਗਾ, ਜੇ ਤੂੰ ਪਰਖ ਵਿੱਚੋਂ ਪਾਸ ਹੋ ਗਿਆ ਤੇ ਮੈਂ ਮੰਨ ਲਵਾਂਗਾ ਤੂੰ ਵਾਕਿਆ ਹੀ ਮੈਨੂੰ ਬੜਾ ਪਿਆਰ ਕਰਦਾ। ਉਹ ਪਰਖ ਕਿਹੜੀ ਸੀ? ਰੱਬ ਇਬਰਾਹਿਮ ਨੂੰ ਕਹਿੰਦਾ ਤੈਨੂੰ ਆਪਣੇ ਹੱਥਾਂ ਦੇ ਨਾਲ ਆਪਣਾ ਪੁੱਤਰ ਮਾਰਨਾ ਪਵੇਗਾ। ਕਹਿੰਦਾ ਮੈਂ ਮਾਰ ਦਵਾਂਗਾ। ਜਦੋਂ ਪੁੱਤਰ ਸਾਹਮਣੇ ਲਿਆਂਦਾ, ਪੁੱਤਰ ਦਾ ਮੋਹ ਜਾਗ ਪਿਆ। ਸਾਧ ਸੰਗਤ, ਕਹਿੰਦਾ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦੋ, ਜਦੋਂ ਮੈਂ ਆਪਣੇ ਪੁੱਤ ਨੂੰ ਮਾਰਨਾ ਮੇਰੇ ਕੋਲੋਂ ਵੇਖਿਆ ਨਹੀਂ ਜਾਣਾ। ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਗਈ। ਜਦੋਂ ਪੁੱਤਰ ਨੂੰ ਮਾਰਨ ਲੱਗਾ, ਕਹਿੰਦਾ ਮੇਰੇ ਕੰਨਾਂ 'ਚ ਰੂੰ ਦੇ ਦਿਓ, ਜਦੋਂ ਮੇਰੇ ਪੁੱਤਰ ਦੀਆਂ ਚੀਕਾਂ ਨਿਕਲਣੀਆਂ ਮੇਰੇ ਕੋਲੋਂ ਸੁਣੀਆਂ ਨਹੀਂ ਜਾਣੀਆਂ। ਕੰਨਾਂ ਵਿੱਚ ਰੂੰ ਵੀ ਦੇ ਦਿੱਤਾ ਸਾਧ ਸੰਗਤ, ਪਰ ਫਿਰ ਵੀ ਖੰਜਰ ਧਰਤੀ ਤੇ ਸੁੱਟ ਦਿੱਤਾ। ਕਹਿੰਦਾ ਨਹੀਂ ਮੇਰਾ ਪੁੱਤ ਹੈ, ਮੈਂ ਕਿੱਦਾਂ ਮਾਰਾਂ, ਘੁੱਟ ਕੇ ਜੱਫੀ ਪਾ ਲਈ। ਸੱਚ ਜਾਣਿਓ ਭਾਗਾਂ ਵਾਲਿਓ, ਇੱਧਰ 393 ਤੀਰ ਬਾਬਾ ਅਜੀਤ ਸਿੰਘ ਸਾਹਿਬ ਨੂੰ ਵੱਜਦੇ ਨੇ, ਸਿਰ ਤੋਂ ਲੈ ਕੇ ਪੈਰਾਂ ਤੱਕ ਸਰੀਰ ਛਲਣੀ ਛਲਣੀ ਹੋ ਜਾਂਦਾ ਏ। ਬਾਬਾ ਅਜੀਤ ਸਿੰਘ ਸ਼ਹਾਦਤ ਦਾ ਜਾਮ ਪੀ ਕੇ ਧਰਤੀ ਤੇ ਡਿੱਗਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਮੌਂਟੀ ਤੇ ਖਲੋ ਕੇ ਸਾਰਾ ਕੁਝ ਵੇਖ ਰਹੇ ਨੇ। ਜਦੋਂ ਪੁੱਤ ਸ਼ਹਾਦਤ ਦਾ ਜਾਮ ਪੀਂਦਾ ਏ, ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਜਕਾਰੇ ਲਾ ਕੇ ਉਸ ਰੱਬ ਦਾ ਸ਼ੁਕਰਾਨਾ ਕਰਦੇ ਨੇ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ। ਬਾਬਾ ਜੁਝਾਰ ਸਿੰਘ ਮਹਾਰਾਜ ਦੇ ਕੋਲ ਆਏ, ਪਿਤਾ ਜੀ ਮੈਂ ਵੀ ਮੈਦਾਨੇ ਜੰਗ ਵਿੱਚ ਜਾਣਾ। ਤੇ ਮਹਾਰਾਜ ਨੇ ਇਹ ਨਹੀਂ ਕਿਹਾ ਅਨੰਦਪੁਰ ਤੋਂ ਚੱਲਿਆ ਸੀ, ਮੇਰੇ ਚਾਰੇ ਲਾਲ ਮੇਰੇ ਨਾਲ ਸੀ, ਦੋ ਦਾ ਪਤਾ ਕੋਈ ਨਹੀਂ ਕਿੱਥੇ ਹੈ, ਵੱਡਾ ਮੇਰੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਿਆ, ਹੁਣ ਜੁਝਾਰ ਸਿਆਂ ਤੂੰ ਹੀ ਮੇਰੇ ਕੋਲ ਬਚਿਆ, ਮੈਂ ਤੈਨੂੰ ਜਾਣ ਨਹੀਂ ਦੇਣਾ, ਮੈਂ ਤੈਨੂੰ ਆਪਣੇ ਕੋਲ ਰੱਖਣਾ। ਨਹੀਂ ਭਾਗਾਂ ਵਾਲਿਓ, ਜਦੋਂ ਬਾਬਾ ਜੁਝਾਰ ਸਿੰਘ ਨੇ ਕਿਹਾ ਪਿਤਾ ਜੀ ਮੈਂ ਵੀ ਮੈਦਾਨੇ ਜੰਗ ਵਿੱਚ ਜਾਣਾ, ਤੇ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਲਓ ਜਾਓ ਸਿਧਾਰੋ, ਤੁਮੇ ਕਰਤਾਰ ਕੋ ਸੌਂਪਾ, ਮਰੋ ਜਾਂ ਮਾਰੋ ਤੁਮੇ ਕਰਤਾਰ ਕੋ ਸੌਂਪਾ, ਰੱਬ ਕੋ ਨਾ ਬਿਸਾਰੋ ਤੁਮੇ ਕਰਤਾਰ ਕੋ ਸੌਂਪਾ, ਸਿੱਖੀ ਕੋ ਉਬਾਰੋ ਤੁਮੇ ਕਰਤਾਰ ਕੋ ਸੌਂਪਾ, ਖਾਹਿਸ਼ ਹੈ ਤੁਮੇ ਰਣ ਮੇਂ ਜਾਤੇ ਹੁਏ ਦੇਖੇਂ, ਖਾਹਿਸ਼ ਹੈ ਆਂਖ ਸੇ ਬਰਛੀ ਤੁਮੇ ਖਾਤੇ ਹੁਏ ਦੇਖੇਂ।